ਸ਼ਰਧਾ ਭਾਵਨੀ ਦੇ ਸਾਹਿਤ ਹੋਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਬੜੇ ਅਨੂਠੇ ਢੰਗ ਦੇ ਨਾਲ ਬੜੇ ਪ੍ਰੇਮ ਸੰਯੁਕਤ ਹੋ ਕਰਕੇ ਸਾਨੂੰ ਆਪਣੀ ਰਚਨਾਵਲੀ ਦੇ ਦੁਆਰਾ ਆਪਣੀ ਰਸਨਾ ਤੋਂ ਉਚਾਰਨ ਕਰਕੇ ਦਰਸਾਉਂਦੇ ਨੇ ਮਾਲਕ ਨੂੰ ਕਿਵੇਂ ਮਿਲਿਆ ਜਾਣਾ ਹੈ ਤੇ ਪਰਿਪੂਰਨ ਪਰਮਾਤਮਾ ਵੱਲ ਨੂੰ ਕਿਵੇਂ ਤੁਰਿਆ ਜਾਣਾ ਹੈ, ਉਹ ਸਾਨੂੰ ਸਮਝਾਉਂਦੇ ਆ ਰਹੇ ਨੇ। ਭਾਈ ਸਾਹਿਬ ਕਿਰਪਾ ਕਰਦੇ, ਜੈਸੇ ਮੇਘ ਬਰਖਾ ਸਰਬੱਤਰ ਬਰਖੈ ਸਮਾਨ। ਭਾਈ ਗੁਰਦਾਸ ਸਾਹਿਬ ਕਹਿੰਦੇ ਸੰਸਾਰ ਦੇ ਅੰਦਰ ਅਸਮਾਨ ਦੇ ਵਿੱਚੋਂ ਵਰਖਾ ਹੁੰਦੀ ਏ, ਮੀਂਹ ਪੈਂਦਾ ਹੈ ਤੇ ਉਹ ਸਾਮਾਨ ਇੱਕੋ ਜਿਹਾ ਪੈਂਦਾ ਹੈ। ਟੋਇਆਂ ਦੇ ਵਿੱਚ ਵੀ ਉਵੇਂ ਹੀ ਪੈ ਰਿਹਾ ਹੈ, ਟਿੱਬਿਆਂ ਦੇ ਉੱਪਰ ਵੀ ਪੈ ਰਿਹਾ ਹੈ, ਪਹਾੜਾਂ ਦੇ ਉੱਪਰ ਵੀ ਪੈ ਰਿਹਾ ਹੈ ਤੇ ਔਰ ਜਿਹੜੀਆਂ ਨਦੀਆਂ ਵਹਿ ਰਹੀਆਂ ਨੇ, ਦਰਿਆ ਵਹਿ ਰਹੇ ਨੇ, ਉਹਨਾਂ ਦੇ ਵਿੱਚ ਵੀ ਬਰਾਬਰ ਪੈ ਰਿਹਾ ਹੈ। ਸਾਰੀਆਂ ਜਗ੍ਹਾਵਾਂ ਤੇ ਮੀਂਹ ਪੈਂਦਾ ਹੈ ਤੇ ਉਹ ਸਮਾਨ ਪੈਂਦਾ ਹੈ, ਬਰਾਬਰ ਪੈਂਦਾ ਹੈ। ਭਾਈ ਸਾਹਿਬ ਕਹਿੰਦੇ ਉੱਚੋ ਤਜ ਨੀਚੇ ਥਲ ਗਵਨ ਕ ਜਾਤ ਹੈ। ਮੀਂਹ ਤਾਂ ਸਾਰਿਆਂ ਤੇ ਪਿਆ, ਸਾਰੀਆਂ ਜਗ੍ਹਾਵਾਂ ਤੇ ਪਿਆ, ਇੱਕੋ ਸਾਰ ਪਿਆ, ਮੋਹਲੇ ਧਾਰ ਪਿਆ। ਭਾਈ ਸਾਹਿਬ ਕਹਿੰਦੇ ਫਰਕ ਇਹ ਪੈ ਗਿਆ, ਜਦੋਂ ਮੀਂਹ ਪਿਆ ਨਾ ਤੇ ਜਿਹੜਾ ਉਹਦਾ ਪਾਣੀ ਸੀ ਉਹ ਉਚਾਈਆਂ ਨੂੰ ਛੱਡ ਕੇ ਤੇ ਨੀਵੀਆਂ ਜਗ੍ਹਾ ਵੱਲ ਨੂੰ ਵਹਿ ਤੁਰਿਆ, ਨਿਵਾਣ ਵੱਲ ਨੂੰ ਵਹਿ ਤੁਰਿਆ। ਨੀਵੀਆਂ ਜਗ੍ਹਾ ਤੇ ਆ ਕੇ ਉਹਨੇ ਰੁਕਣਾ ਪਸੰਦ ਕੀਤਾ, ਠਹਿਰਨਾ ਪਸੰਦ ਕੀਤਾ। ਸੰਸਾਰ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਨਿਰਾਕਾਰ ਦੀ ਕਿਰਪਾ ਸਾਰੇ ਹੀ ਵਰਸ ਰਹੀ ਹੈ, ਸਾਰੇ ਹੀ। ਜਿਹੜੇ ਹੰਕਾਰ ਦੇ ਉੱਚੇ ਟਿੱਬੇ ਬਣ ਗਏ ਨੇ, ਵੱਡੇ ਵੱਡੇ ਪਹਾੜ ਹੰਕਾਰ ਦੇ ਬਣ ਗਏ ਨੇ, ਕਿਰਪਾ ਭਾਵੇਂ ਸਮਾਨ ਹੀ ਵਰਤ ਰਹੀ ਹੈ ਪਰਮਾਤਮਾ ਦੀ ਸਾਰੇ ਸੰਸਾਰ ਵਿੱਚ, ਪਰ ਉਹ ਰਹਿਮਤ, ਦਾਤ, ਬਖਸ਼ਿਸ਼ ਰੁਕਦੀ ਉੱਥੇ ਹੈ ਜਿਹੜੇ ਹਿਰਦੇ ਨਿਮਰਤਾ ਦੇ ਨਾਲ ਝੁਕੇ ਹੋਏ ਨੇ, ਉੱਥੇ ਆ ਕੇ ਠਹਿਰਦੀ, ਉੱਥੇ ਟਿਕਦੀ। ਮਹਾਰਾਜ ਬਾਣੀ ਅੰਦਰ ਵੀ ਕਹਿੰਦੇ ਆ ਬਈ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਿਹਨੂੰ ਨੀਵਾਂ ਹੋਣਾ ਨਹੀਂ ਨਾ ਆਇਆ, ਉੱਚਾ ਨਹੀਂ ਉੱਠ ਸਕੇਗਾ। ਜਿਹੜੇ ਦਰਖਤ ਨੇ ਜ਼ਮੀਨ ਵਿੱਚ ਆਪਣੀਆਂ ਜੜ੍ਹਾਂ ਨੂੰ ਫੈਲਾਇਆ ਨਹੀਂ, ਉਹ ਮਜ਼ਬੂਤੀ ਦੇ ਨਾਲ ਉੱਪਰ ਨਹੀਂ ਉੱਠ ਸਕੇਗਾ। ਜਿੰਨਾ ਗਹਿਰਾ ਜਾਵੇਗਾ ਜੜ੍ਹਾਂ ਨੂੰ ਲੈ ਕੇ, ਓਨਾ ਹੀ ਬੁਲੰਦੀਆਂ ਨੂੰ ਛੋਵੇਗਾ। ਜਿੰਨਾ ਗੁਰਮੁਖ ਨਿਮਰਤਾ ਵਿੱਚ ਆਵੇਗਾ, ਨਿਉਂਦਾ ਜਾਵੇਗਾ, ਭਾਂਡਾ ਨੀਵਾਂ ਹੋਵੇਗਾ, ਬਖਸ਼ਿਸ਼ਾਂ, ਦਾਤਾਂ, ਰਹਿਮਤਾਂ ਸਤਿਗੁਰੂ ਦੀਆਂ ਪੈਂਦੀਆਂ ਜਾਣਗੀਆਂ ਔਰ ਉਹ ਸੰਸਾਰ ਤੋਂ ਉੱਚਾ ਉੱਠਦਾ ਜਾਏਗਾ। ਔਰ ਆਪਣੇ ਆਪ ਨੂੰ ਜਿਹੜਾ ਨੀਵਾਂ ਕਰਕੇ ਜਾਂਦਾ ਹੈ, ਭਾਈ ਸਾਹਿਬ ਕਹਿੰਦੇ ਨੇ ਬਈ ਨੀਵੀਆਂ ਜਗਾਵਾਂ ਤੇ ਪਾਣੀ ਬਿਨਾਂ ਉਪਰਾਲੇ ਆਪੇ ਇਕੱਠੇ ਇਕੱਠਾ ਹੋ ਜਾਂਦਾ ਹੈ। ਨਿਮਰਤਾਵਾਨ ਦੇ ਕੋਲ, ਜਿਹਦੇ ਕੋਲ ਨਿਰਮਾਨਤਾ ਹੈ, ਉਹਦੇ ਕੋਲ ਦਾਤਾਂ, ਬਖਸ਼ਿਸ਼ਾਂ, ਰਹਿਮਤਾਂ ਆ ਜਾਂਦੀਆਂ ਨੇ, ਬਖਸ਼ਿਸ਼ ਗੁਰੂ ਕੀ ਆ ਜਾਂਦੀ ਏ। ਭਾਈ ਸਾਹਿਬ ਕਹਿੰਦੇ ਤੀਰਥ ਪਰਬ ਜੈਸੇ ਜਾਤ ਹੈ ਜਗਤ ਚੱਲ, ਜਿਵੇਂ ਸੰਸਾਰ ਦੇ ਸਾਰੇ ਜੀਵ ਤੀਰਥਾਂ ਤੇ ਜਾਂਦੇ ਪੁਰਬੀ ਇਸ਼ਨਾਨ ਕਰਨ ਵਾਸਤੇ, ਕਿਸੇ ਪੁਰਬ ਦੇ ਸਮੇਂ ਇਸ਼ਨਾਨ ਕਰਨਾ, ਉਦੋਂ ਜਾਂਦੇ ਨੇ ਚੱਲ ਕੇ, ਲਾਰੇ ਬੰਨ ਬੰਨ ਕੇ, ਕੇਤਾਰਾਂ ਬੰਨ ਬੰਨ ਕੇ, ਬੜੀ ਦੂਰ ਦਰਾਡਿਓਂ ਚੱਲ ਚੱਲ ਕੇ ਉਸ ਜਗ੍ਹਾ ਤੇ। ਜਾਤਰੀ ਹੇਤ ਦੇਤ ਦਾਨ ਅਤ ਬਿਗਸਾਤ ਹੈ, ਜਿਹੜੇ ਜਾਤਰੀ ਨੇ ਉਹ ਬੜੇ ਪ੍ਰੇਮ ਦੇ ਨਾਲ ਕੁਝ ਨਾ ਕੁਝ ਆਪਣੀ ਯਾਤਰਾ ਨੂੰ ਸਫਲਿਆਂ ਕਰਨ ਵਾਸਤੇ ਉੱਥੇ ਕੁਝ ਨਾ ਕੁਝ ਦਾਨ ਕਰਦੇ ਨੇ, ਆਪਣੀ ਕਿਰਤੋ ਕਮਾਈ ਨੂੰ ਸਫਲਿਆਂ ਕਰਦੇ ਨੇ ਉਸ ਜਗ੍ਹਾ ਤੇ ਜਾ ਕੇ। ਕੋਈ ਬਹੁਤਾ ਕੋਈ ਥੋੜਾ, ਉਹ ਉਹਨਾਂ ਨੂੰ ਦਾਨ ਦੇ ਕੇ ਕੁਝ ਚਾਰ ਕੌਡੀਆਂ ਆਪਣੀਆਂ ਸੇਵਾ ਵਿੱਚ ਲਾ ਕੇ ਬਿਗਸਾਤ ਹੈ, ਬੜਾ ਖੁਸ਼ ਹੁੰਦਾ ਹੈ, ਇੱਥੇ ਆਇਆ ਹੈ ਤੇ ਸਬੱਬ ਮਿਲਿਆ ਹੈ ਤੇ ਕੁਝ ਆਪਣੀ ਕਿਰਤੋ ਕਮਾਈ ਨੂੰ ਇੱਥੇ ਸਫਲਾ ਕੀਤਾ ਹੈ, ਬੜਾ ਖੁਸ਼ ਹੁੰਦਾ ਹੈ। ਭਾਈ ਸਾਹਿਬ ਕਹਿੰਦੇ ਜੈਸੇ ਨਿਰਪ ਸੋਭਤ ਹੈ ਬੈਠਿਓ ਸਿੰਘਾਸਨ ਪੈ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਵੇਂ ਇੱਕ ਰਾਜਾ ਆਪਣੇ ਰਾਜ ਸਿੰਘਾਸਨ ਦੇ ਉੱਪਰ ਬੈਠਾ ਬੜਾ ਸ਼ੋਭਾ ਪਾਉਂਦਾ ਹੈ, ਬੜਾ ਸ਼ੋਭਾ ਵਾਲਾ ਹੋ ਜਾਂਦਾ ਹੈ ਔਰ ਬੜਾ ਖੁਸ਼ੀਆਂ ਦੇ ਖੇੜੇ ਨਾਲ ਆਨੰਦਿਤ ਹੁੰਦਾ ਹੈ। ਚਾਹੂੰ ਔਰ ਤੇ ਦਰਬ ਆਵੈ ਦਿਨ ਰਾਤ ਹੈ। ਤੀਰਥ ਤੇ ਯਾਤਰੀ ਚੱਲ ਕੇ ਜਾਂਦੇ ਨੇ, ਜਾ ਕੇ ਦਾਨ ਦਿੰਦੇ, ਖੁਸ਼ ਹੁੰਦੇ ਨੇ, ਇਸ਼ਨਾਨ ਕਰਦੇ ਨੇ। ਮੀਂਹ ਸਾਰੇ ਪੈਂਦਾ ਹੈ, ਵਰਖਾ ਦਾ ਜਲ ਨੀਵੀਂ ਜਗ੍ਹਾ ਤੇ ਆ ਕੇ ਖਲੋਂਦਾ ਹੈ ਔਰ ਰਾਜਾ ਆਪਣੇ ਰਾਜ ਸਿੰਘਾਸਨ ਤੇ ਬੈਠਾ ਇੱਕ ਜਗ੍ਹਾ ਤੇ ਆ, ਤੇ ਫਿਰ ਜਿੰਨਾ ਚਾਰ ਕੂਟਾਂ ਦਾ ਧਨ ਆ ਨਾ, ਚੌਗਿਰਦਿਓਂ ਨਜ਼ਰਾਨੇ ਭੇਟ ਹੁੰਦੇ ਨੇ ਰਾਜੇ ਨੂੰ ਆ ਆ ਕੇ, ਚਾਰੇ ਕੂਟਾਂ ਤੋਂ ਨਜ਼ਰਾਨੇ ਭੇਟ ਹੁੰਦੇ, ਬੈਠਾ ਇੱਕ ਜਗ੍ਹਾ ਤੇ ਆ। ਕਿਉਂ? ਉਹ ਰਾਜਾ ਹੈ ਤੇ ਰਾਜੇ ਦੇ ਕੋਲ ਆਪੇ ਆਉਂਦੇ। ਮੰਗਤੇ ਨੂੰ ਘਰ ਘਰ ਜਾਣਾ ਪੈਂਦਾ ਹੈ ਮੰਗਣ ਵਾਸਤੇ, ਖੈਰਾਤ ਲੈਣ ਵਾਸਤੇ, ਕੋਈ ਦੇਵੇ ਜਾਂ ਨਾ ਦੇਵੇ। ਰਾਜੇ ਦਾ ਬੋਲਿਆ ਹੋਇਆ ਇੱਕ ਬੋਲ ਪਤਾ ਹੈ ਸਾਨੂੰ ਜੀਵਨ ਦੇ ਸਕਦਾ ਹੈ, ਪਤਾ ਹੈ ਸਾਨੂੰ ਮੌਤ ਦੇ ਸਕਦਾ ਹੈ, ਇਸ ਲਈ ਲੋਕ ਨਜ਼ਰਾਨੇ ਭੇਟ ਕਰਦੇ ਨੇ, ਬੜੀ ਖੁਸ਼ੀ ਨਾਲ ਭੇਟ ਕਰਦੇ ਨੇ। ਜਿਹੜਾ ਪਰਿਪੂਰਨ ਪਰਮਾਤਮਾ ਦਾ ਪਿਆਰਾ, ਜਿਹਦੇ ਹਿਰਦੇ ਵਿੱਚ ਨਾਮ ਵਸ ਗਿਆ ਹੈ, ਭਗਵਾਨ ਵਸ ਗਿਆ ਹੈ, ਭਗਵਾਨ ਪ੍ਰਗਟ ਹੋ ਗਿਆ ਹੈ, ਤੇ ਉਹ ਆ ਰਾਜਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਉਹਦਾ ਨਾਮ ਦੇ ਵਿੱਚ ਮਨ ਭਿੱਜ ਗਿਆ ਹੈ, ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ ਤੇ ਦੁਨੀਆ ਦੇ ਲੋਕ ਜਾਂਦੇ ਨੇ ਉਹਦੇ ਚਰਨਾਂ ਤੇ ਸਿਰ ਝੁਕਾਉਂਦੇ ਨੇ। ਅਜੇ ਰਾਜੇ ਨੂੰ ਹੁਕਮ ਸੁਣਾਉਣਾ ਪੈਂਦਾ ਹੈ ਬਈ ਇਸ ਇਲਾਕੇ ਚੋਂ ਨਜ਼ਰਾਨਾ ਇੰਨਾ ਆਵੇ, ਆ ਆਵੇ। ਉਹ ਰੱਬ ਦੇ ਪਿਆਰ ਵਾਲੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਇੱਕ ਜਗ੍ਹਾ ਤੇ ਬੈਠਾ ਹੈ, ਉਹਦੇ ਵਿੱਚ ਇੰਨੀ ਬਖਸ਼ਿਸ਼ ਹੈ, ਇੱਕ ਬੋਲ ਰਾਜੇ ਨੂੰ ਵੀ ਕੰਗਾਲ ਕਰ ਸਕਦਾ ਹੈ, ਇੱਕ ਬੋਲ ਕੰਗਾਲ ਨੂੰ ਵੀ ਰਾਜਾ ਬਣਾ ਸਕਦਾ ਹੈ। ਇੰਨੀ ਬਖਸ਼ਿਸ਼ ਲੈ ਕੇ ਬੈਠਾ ਹੈ, ਦੁਨੀਆ ਦੇ ਲੋਕ ਚੌਗਿਰਦਿਓਂ ਰਾਤ ਬਾ ਦਿਨੇ ਆਉਂਦੇ ਨੇ ਤੇ ਚਰਨਾਂ ਤੇ ਕਦਮਾਂ ਤੇ ਸੀਸ ਝੁਕਾਉਂਦੇ ਨੇ, ਨਜ਼ਰਾਨੇ ਭੇਟ ਕਰਦੇ ਨੇ, ਦੀਦਾਰ ਕਰਕੇ ਖੁਸ਼ੀ ਮਹਿਸੂਸ ਕਰਦੇ ਨੇ। ਰੱਬ ਦੇ ਪਿਆਰੇ ਨਾਲੋਂ ਵੱਧ ਕੇ ਕੋਈ ਰਾਜਾ ਨਹੀਂ।
ਔਰ ਜਿਹਦਾ ਨਾਮ ਮਨ ਵਿੱਚ, ਮਨ ਨਾਮ ਵਿੱਚ ਭਿੱਜ ਗਿਆ ਹੈ, ਗੁੰਥੜ ਹੋ ਗਿਆ ਹੈ, ਪ੍ਰਭੂ ਨਾਲ ਮਿਲ ਗਿਆ ਹੈ। ਭਾਈ ਸਾਹਿਬ ਕਹਿੰਦੇ ਤੈਸੇ, ਇਸੇ ਤਰ੍ਹਾਂ ਜਿਵੇਂ ਰਾਜੇ ਦੇ ਕੋਲ ਚੌਗਿਰਦਿਓਂ ਧਨ ਚੱਲ ਕੇ ਆਉਂਦਾ ਹੈ, ਤੀਰਥ ਤੇ ਯਾਤਰੀ ਚੱਲ ਕੇ ਆਉਂਦੇ ਨੇ, ਉੱਥੇ ਬਹਿਣ ਵਾਲਿਆਂ ਨੂੰ ਔਰ ਦਾਨ ਦਿੱਤਾ ਜਾਂਦਾ, ਆਪਣੇ ਆਪ ਮਿਲ ਰਿਹਾ ਹੈ। ਔਰ ਵਰਖਾ ਸਾਰੇ ਹੋ ਰਹੀ ਹੈ, ਪਾਣੀ ਨੀਵੀਆਂ ਜਗ੍ਹਾ ਤੇ ਚੱਲ ਕੇ ਆ ਰਿਹਾ ਹੈ। ਇਸੇ ਤਰ੍ਹਾਂ ਭਾਈ ਸਾਹਿਬ ਕਹਿੰਦੇ ਨਿਹਕਾਮ ਧਾਮ ਸਾਧ ਹੈ ਸੰਸਾਰ ਵਿਖੇ। ਜਿਹੜਾ ਸਾਧੂ ਜਨ, ਗੁਰਸਿੱਖ ਜਨ, ਸੰਤ ਜਨ, ਰੱਬ ਦਾ ਪਿਆਰਾ ਜਿਹੜਾ ਹੈ ਨਾ, ਉਹ ਕਾਮਨਾ ਤੋਂ ਰਹਿਤ ਹੋ ਕੇ ਨਾਮ ਜਪਦਾ ਹੈ। ਕਾਮਨਾ ਤੋਂ ਰਹਿਤ, ਕੋਈ ਕਾਮ ਨਹੀਂ, ਕੋਈ ਕਾਮਨਾ ਨਹੀਂ। ਔਰ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਕਿਸੇ ਵੀ ਫਲ ਦੀ ਇੱਛਾ ਨਹੀਂ, ਕੁਝ ਮਿਲੇ। ਅਰ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਮਾਲਕ ਮਿਲਦਾ ਹੈ। ਉਹ ਸਾਧ ਜਿਹੜਾ ਹੈ ਆਪਣੇ ਧਾਮ ਘਰ ਦੇ ਵਿੱਚ ਬੈਠਾ ਹੋਇਆ ਹੈ, ਦਰ ਦਰ ਤੇ ਭਟਕਣ ਦੀ ਲੋੜ ਨਹੀਂ, ਘਰ ਵਿੱਚ ਬੈਠਾ ਹੈ। ਭਾਵੇਂ ਅਸੀਂ ਕਈ ਵੇਰ ਇਸ।